ਅਮਰੀਕਾ ਵਿੱਚ ਹਰਜਿੰਦਰ ਸਿੰਘ ਨਾਲ ਹੋਇਆ ਸੜਕ ਹਾਦਸਾ ਲੋਕਾਂ ਦੇ ਦਿਲਾਂ ਨੂੰ ਗਹਿਰਾਈ ਨਾਲ ਹਿਲਾ ਗਿਆ ਹੈ ਅਤੇ ਇਹ ਮਾਮਲਾ ਲੋਕਾਂ ਵਿੱਚ ਭਾਰੀ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ, ਕਿਉਂਕਿ ਰਿਪੋਰਟਾਂ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਤਿੰਨ ਜਾਨਾਂ ਦੇ ਨੁਕਸਾਨ ਕਰਕੇ ਉਸ ਨੂੰ ਕਾਫੀ ਗੰਭੀਰ ਸਜ਼ਾ ਮਿਲ ਸਕਦੀ ਹੈ। ਇਸ ਸਭ ਦੇ ਦੌਰਾਨ ਹਾਲ ਹੀ ਦੇ ਵਿੱਚ ਇੱਕ ਹੋਰ ਨਕਾਰਾਤਮਕ ਤੇ ਮਾੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੀ ਜਾਣਕਾਰੀ ਐਡਵੋਕੇਟ ਜਸਪ੍ਰੀਤ ਸਿੰਘ ਅਟਾਰਨੀ ਨੇ ਦਿੱਤੀ ਹੈ ਅਤੇ ਇਹ ਸੁਣ ਕੇ ਲੋਕ ਹੋਰ ਵੀ ਚਿੰਤਤ ਹੋ ਗਏ ਹਨ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਹਰਜਿੰਦਰ ਸਿੰਘ ਦੇ ਹੱਕ ਵਿੱਚ ਜੋ ਅਰਜ਼ੀਆਂ, ਪਟੀਸ਼ਨਾਂ ਲੋਕਾਂ ਦੇ ਵੱਲੋਂ ਪਾਈਆਂ ਜਾ ਰਹੀਆਂ ਹਨ, ਉਹਨਾਂ ਨੂੰ Florida ਦੇ ਗਵਰਨਰ ਰੌਨ ਡਿਸੈਂਟਿਸ ਨੇ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਹੈ। ਗਵਰਨਰ ਦਾ ਕਹਿਣਾ ਹੈ ਕਿ ਚਾਹੇ ਕਿੰਨੇ ਵੀ ਲੋਕਾਂ ਨੇ ਸਹਾਇਤਾ ਵਿੱਚ ਪਟੀਸ਼ਨਾਂ ਦਿੱਤੀਆਂ ਹਨ, ਇਸ ਦਾ ਸਾਡੇ ਉੱਤੇ ਕੋਈ ਅਸਰ ਨਹੀਂ ਪੈਣਾ, ਕਿਉਂਕਿ ਇਸ ਦੁਰਘਟਨਾ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਹੈ। ਉਸ ਨੇ ਇਹ ਵੀ ਸਵਾਲ ਕੀਤਾ ਕਿ ਬਿਨਾਂ ਅੰਗਰੇਜ਼ੀ ਜਾਣਦੇ ਹੋਏ ਲਾਇਸੈਂਸ, ਡਰਾਈਵਿੰਗ ਲਾਇਸੈਂਸ ਕਿਵੇਂ ਜਾਰੀ ਕੀਤਾ ਗਿਆ। ਇਸ ਲਈ ਸਰਕਾਰ ਸਿਰਫ ਆਪਣੇ ਕਾਨੂੰਨ ਅਨੁਸਾਰ ਹੀ ਕਾਰਵਾਈ ਕਰੇਗੀ। ਹੋਰ ਜਾਣਕਾਰੀ ਲਈ ਸੁਣੋ ਐਡਵੋਕੇਟ ਜਸਪ੍ਰੀਤ ਸਿੰਘ ਦੀ ਪੂਰੀ ਰਿਪੋਰਟ।
ਬੜੀ ਇੰਪੋਰਟੈਂਟ ਖਬਰ ਹੈ ਜੀ Florida ਦੇ ਗਵਰਨਰ ਤੋਂ ਕਿ Florida ਦੇ ਗਵਰਨਰ ਰੌਨ ਡਿਸੈਂਟਿਸ ਨੇ ਉਹ ਲੀਨੀਅੰਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ, ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ, ਜਿਹਦੇ ਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ। ਸੋ Florida Governor Ron DeSantis has confirmed there will be no deal for the driver in the fatal Florida U-turn crash despite a change.org petition gaining over 3 million signatures. The petition, which cites the Aguilera Mederos case as a precedent for leniency, calls for a fair sentencing and a catastrophe, not a criminal act. The driver, 28-year-old Harjinder Singh, is an illegal immigrant who now faces six felony charges. He had issues with English proficiency and how he obtained the CDL license. So, in response to the petition, DeSantis stated plainly, "In Florida, criminal actions have consequences and there will be no leniency." ਸੋ ਜਿਹੜੇ Florida ਦੇ ਗਵਰਨਰ ਨੇ, ਉਹਨਾਂ ਨੇ ਜਿਹੜੀ ਲੀਨੀਅੰਸੀ ਦੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਈ ਇਸ਼ੂਜ਼ ਨੇ। ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ। ਇੱਕ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿੱਦਾਂ ਲਿਆ ਗਿਆ, ਇੰਗਲਿਸ਼ ਨਹੀਂ ਆਉਂਦੀ, ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ। ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨੀਅੰਸੀ ਨਹੀਂ ਹੋਏਗੀ। ਸੋ ਇਹ ਪਟੀਸ਼ਨ ਖਾਰਜ ਕਰ ਦਿੱਤੀ ਗਈ। Sentencing and a catastrophe, not a criminal act. The driver, 28-year-old Harjinder Singh, is an illegal immigrant who now faces six felony charges. He had issues with English proficiency and how he obtained the CDL license. So, in response to the petition, DeSantis Stated plainly, in Florida, criminal actions have consequences and there will be no leniency. ਸੋ ਜਿਹੜੇ Florida ਦੇ ਗਵਰਨਰ ਨੇ, ਉਹਨਾਂ ਨੇ ਜਿਹੜੀ ਲੀਨੀਅੰਸੀ ਦੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਈ ਇਸ਼ੂਜ਼ ਨੇ, ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ, ਇੱਕ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿੱਦਾਂ ਲਿਆ ਗਿਆ, ਇੰਗਲਿਸ਼ ਨਹੀਂ ਆਉਂਦੀ, ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ। ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨੀਅੰਸੀ ਨਹੀਂ ਹੋਏਗੀ। ਸੋ ਇਹ ਪਟੀਸ਼ਨ ਖਾਰਜ ਕਰ ਦਿੱਤੀ ਗਈ।